ਤਾਂ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਜ਼ਮੀਨ ਐਕਵਾਇਰ ਨੂੰ ਲੈ ਕੇ। ਇਹਦਾ ਵਿਰੋਧ ਵੀ ਹੋਇਆ ਲੁਧਿਆਣੇ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ। ਤਾਂ ਹੁਣ ਨਿਊਜ਼ ਵੀ ਇੱਕ ਆ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਉੱਨੀ ਥਾਵਾਂ ਤੇ ਜ਼ਮੀਨ ਹੈ ਜਿਹੜੀ ਐਕਵਾਇਰ ਹੋਣੀ ਹੈ, ਪੰਜਾਬ ਸਰਕਾਰ ਨੇ ਕਰਨੀ ਹੈ। ਇਹਦੀ ਸਰਕਾਰ ਨੇ ਜਿਹੜੀ ਤਿਆਰੀ ਪੂਰੀ ਹੈ ਉਹ ਕਰ ਲਈ ਹੈ। ਤਾਂ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੀ ਜ਼ਮੀਨ ਹੈ ਜਿਹੜੀ ਐਕਵਾਇਰ ਹੋਣੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਜ਼ਿਲ੍ਹੇ ਦੇ ਨਾਮ ਤੇ ਜ਼ਮੀਨ ਐਕਵਾਇਰ ਗਿਣਤੀ ਦੇ ਵਿੱਚ ਕਿੰਨੇ ਕਿੰਨੇ ਏਕੜ ਹੈ ਜਿਹੜੀ ਹੋਣੀ ਹੈ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਜ਼ਿਲ੍ਹਾ ਆਉਂਦਾ ਹੈ ਤਾਂ ਆਉਂਦਾ ਜੀ ਪਟਿਆਲਾ। ਪਟਿਆਲੇ ਦੇ ਵਿੱਚ ਹੈ ਜਿਹੜਾ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਣੀ ਹੈ। ਸੰਗਰੂਰ ਦੇ ਵਿੱਚ ਪੰਜ ਸੌ ਅਠਾਹਠ ਹੈ, ਬਰਨਾਲਾ ਦੇ ਵਿੱਚ ਤਿੰਨ ਸੌ ਸਤਾਰਾਂ ਹੈ। ਇਹ ਤਿੰਨ ਜ਼ਿਲ੍ਹੇ ਹੋ ਗਏ, ਪਟਿਆਲਾ, ਸੰਗਰੂਰ ਤੇ ਬਰਨਾਲਾ। ਤਾਂ ਇਹਦੇ ਵਿੱਚ ਸ਼ਹਿਰੀ ਜਾਇਦਾਦਾਂ ਜਿਹੜੀਆਂ ਬਣਾਈਆਂ ਜਾਣਗੀਆਂ, ਇਹਨੂੰ ਆਪਾਂ ਅਰਬਨ ਅਸਟੇਟ ਕਹਿੰਦੇ ਹਾਂ। ਇਸ ਤੋਂ ਇਲਾਵਾ ਬਠਿੰਡਾ ਦੇ ਵਿੱਚ ਚਾਰ ਸੌ ਅੜਤਾਲੀ ਏਕੜ ਹੈ, ਮਾਨਸਾ ਦੇ ਵਿੱਚ ਦੋ ਸੌ ਬਾਰਾਂ ਏਕੜ ਹੈ, ਮੋਗਾ ਦੇ ਵਿੱਚ ਪੰਜ ਸੌ ਬਿਆਲੀ ਏਕੜ ਹੈ, ਫਿਰੋਜ਼ਪੁਰ ਦੇ ਵਿੱਚ ਤਿੰਨ ਸੌ ਤੇਰਾਂ ਏਕੜ ਹੈ, ਨਵਾਂ ਸ਼ਹਿਰ ਦੇ ਵਿੱਚ ਤਿੰਨ ਸੌ ਤਰਾਸੀ ਏਕੜ ਹੈ, ਜਲੰਧਰ ਦੇ ਵਿੱਚ ਇੱਕ ਹਜ਼ਾਰ ਏਕੜ ਹੈ, ਹੁਸ਼ਿਆਰਪੁਰ ਦੇ ਵਿੱਚ ਪੰਜ ਸੌ ਪੰਜਾਹ ਏਕੜ ਹੈ, ਸੁਲਤਾਨਪੁਰ ਲੋਧੀ ਦੇ ਵਿੱਚ ਸੱਤਰ ਏਕੜ ਹੈ, ਕਪੂਰਥਲੇ ਦੇ ਵਿੱਚ ਡੇਢ ਸੌ ਏਕੜ ਹੈ, ਫਗਵਾੜੇ ਦੇ ਵਿੱਚ ਦੋ ਸੌ ਏਕੜ ਜ਼ਮੀਨ ਹੈ ਜਿਹੜੀ ਐਕਵਾਇਰ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਨਕੋਦਰ ਵਿੱਚ ਦੋ ਸੌ ਏਕੜ ਹੈ, ਅੰਮ੍ਰਿਤਸਰ ਦੇ ਵਿੱਚ ਚੁਤਾਲੀ ਸੌ ਚੌਂਹਠ ਏਕੜ ਹੈ, ਗੁਰਦਾਸਪੁਰ ਦੇ ਵਿੱਚ ਅੱਸੀ ਏਕੜ ਹੈ, ਬਟਾਲੇ ਦੇ ਵਿੱਚ ਇੱਕ ਸੌ ਸੱਠ ਏਕੜ ਹੈ, ਤਰਨਤਾਰਨ ਦੇ ਵਿੱਚ ਸਤਾਨਵੇਂ ਏਕੜ ਹੈ, ਪਠਾਨਕੋਟ ਦੇ ਵਿੱਚ ਇੱਕ ਹਜ਼ਾਰ ਏਕੜ ਰਕਬੇ ਦੇ ਵਿੱਚ ਅਰਬਨ ਅਸਟੇਟ ਹੈ ਜਿਹੜੀ ਉਹ ਬਣਾਈ ਜਾਊਗੀ। ਇਸ ਤੋਂ ਇਲਾਵਾ ਜਿੱਥੇ ਇਹ ਸਰਕਾਰ ਦੇ ਵੱਲੋਂ ਸ਼ਹਿਰੀ ਜਾਇਦਾਦਾਂ ਸਥਾਪਿਤ ਕਰਨੀਆਂ ਨੇ, ਤਾਂ ਉੱਥੇ ਕਿਸਾਨਾਂ ਨੂੰ ਲੈਂਡ ਪੂਲਿੰਗ ਦੀ ਆਪਸ਼ਨ ਵੀ ਹੈ ਜਿਹੜੀ ਉਹ ਦਿੱਤੀ ਜਾਊਗੀ। ਇਸ ਤੋਂ ਇਲਾਵਾ ਇਹਦੀ ਜਿਹੜੀ ਜ਼ਿੰਮੇਵਾਰੀ ਹੈ, ਇਹਨੂੰ ਵਿਕਸਿਤ ਕਰਨ ਦਾ ਜਿਹੜਾ ਕੰਮ ਹੈ ਉਹ ਪੁੱਡਾ ਦੇ ਪੰਜ ਅਧਿਕਾਰੀਆਂ ਦਾ ਹੋਵੇਗਾ। ਤਾਂ ਜਿਸ ਅਥਾਰਟੀ ਦੇ ਅਧਿਕਾਰ ਖੇਤਰ ਦੇ ਵਿੱਚ ਇਹ ਖੇਤਰ ਆਊਗਾ, ਉਹ ਇਸ ਦਾ ਵਿਕਾਸ ਹੈ ਜਿਹੜਾ ਕਰੂਗੀ। ਤਾਂ ਇਹ ਜਾਣਕਾਰੀ ਜਿਹੜੀ ਆ ਚੁੱਕੀ ਹੈ, ਆਹ ਨਿਊਜ਼ ਦੇਖ ਲਓ, ਕੋਈ ਆਪਣੇ ਕੋਲੋਂ ਬਣਾ ਕੇ ਨਹੀਂ ਛੱਡੀ। ਆਨਲਾਈਨ ਜਿਹੜੇ ਨਿਊਜ਼ ਰੀਡ ਕਰਦੇ ਹੈ ਤਾਂ ਉਹਨਾਂ ਕੋਲ ਇਹ ਨਿਊਜ਼ ਜਿਹੜੀ ਆ ਚੁੱਕੀ ਹੋਏਗੀ। ਹੋ ਸਕਦਾ ਅੱਜ ਦੇ ਅਖਬਾਰ 'ਚ ਜਾਂ ਫਿਰ ਕੱਲ੍ਹ ਦੇ ਅਖਬਾਰ 'ਚ ਇਹ ਨਿਊਜ਼ ਹੈ ਜਿਹੜੀ ਉਹ ਆ ਜਾਣੀ ਹੈ।